हां जी सर आज प्रेस कॉन्फ्रेंस ਕੀਤੀ توਹੀਂ ਇਹਦੇ ਵਿੱਚ ਇੱਕ ਪਿਸਤਲ ਸਮੇਤ ਕੁਝ ਨੌਜਵਾਨ ਕਾਬੂ ਕੀਤੇ ਨੇ ਉਸ ਸੰਬੰਧੀ ਜਾਣਕਾਰੀ ਜਿਹੜੀ ਦੇ ਹੋਈ ਕੁਦਰ ਪਿੰਲਾ ਮਿਤੀ 6/3/24 ਨੂੰ ਕਰੀਬ ਕੋ ਪੌਣੇ 8 ਵਜੇ ਇੱਕ ਪਿੰਡ ਦਾ ਬਾਈ ਟਾਂਡਾ ਸ਼੍ਰੀ ਹਰਗੁਰੂ ਉਹਦੇ ਵਿੱਚ ਇੱਕ ਅਰਮਿੰਦਰ ਸਿੰਘ ਨਾਂ ਦੇ ਵਿਅਕਤੀ ਦੇ ਘਰ ਦੇ ਬਾਗ ਦੋ ਅਣਖਿਤ ਗੋਲੀਆਂ ਮਾਰ ਕੇ ਸੀ ਗੇਟ ਦੇ ਵਿੱਚ ਉਦੋਂ ਤੇ ਫੋਰ ਬੌਕਰ ਤੇ ਫੜੀ ਕਾਰਵਾਈ ਕਰਦੇ ਐ ਸੋਸ਼ਲ ਪਰਚਾਸ ਕੀਤਾ ਐਸੋ ਕਮਾਨ ਨੇ ਉਤਪਾਦਿਤ ਤਫਤੀਸ਼ ਮਦਦ ਲਿਆਂਦੀ ਦਰਾਨੇ ਤਫਤੀਸ਼ ਇਹਨਾਂ ਨੇ ਦੋ ਵਿਅਕਤੀ ਜਿਹੜੇ ਉਹ ਗ੍ਰਿਫਤਾਰ ਕੀਤੇ ਆ ਤੇ ਉਹਨਾਂ ਕੋਲ ਇੱਕ ਪਿਸਤਲ ਬੰਨ ਦੇ ਦਿੱਤਾ ਪਤੀ ਬੋਲਦਾ ਤੇ ਇਹਨਾਂ ਤਫਤੀਸ਼ ਦਾ ਸਾਹਮਣੇ ਆਈ ਹੈ ਕਿ ਜਿਹੜੇ ਉਹ ਟੋਟਲ ਜੀ ਵਾਰਦਾਤ ਦੇ ਵਿੱਚ ਦੋਵਾਂ ਤੋਂ ਇਲਾਵਾ ਟੋਟਲ ਪੰਜ ਵਿਅਕਤੀ ਜਿਹੜੇ ਹੈਗੇ ਆ ਇਨਵੋਲਵ ਨੇ ਦੋ ਉਹ ਗ੍ਰਿਫਤਾਰ ਹੋ ਗਏ ਆ ਜਿਹੜੇ ਬਾਕੀ ਤਿੰਨ ਜਿਹੜੇ ਆ ਉਹਨਾਂ ਤੇ ਹਲੇ ਤਫਤੀਸ਼ ਚੱਲ ਰਹੀ ਹੈ ਇਹ ਜਿਹੜੇ ਗ੍ਰਿਫਤਾਰ ਕੀਤੇ ਗਏ ਕਿੱਥੋਂ ਕਿੱਥੋਂ ਦਾ ਸੰਬੰਧ ਰੱਖਦੇ ਇਹਨਾਂ ਦਾ ਕੋਈ ਬੈਕਗ੍ਰਾਉਂਡ ਜਿਹੜੀ ਕ੍ਰਿਮਿਨਲ ਆਜਾ ਕਿੱਦਾਂ ਦੇ ਬੰਦੇ ਨੇ ਜੀ ਦੋ ਬੰਦੇ ਗ੍ਰਿਫਤਾਰ ਹੋਏ ਨੇ ਇੱਕ ਤੇ ਜਿਹੜਾ ਸੰਦੀਪ ਸਿੰਘ ਆ ਪਿੰਡ ਖੋਜੀ ਖੋਜੀਪੁਰ ਦਾ ਇਹਦੇ ਅਲਰੇਡੀ ਕਿ ਪਰਚਾ ਜਿਸਟਾ 302 ਦਾ ਇਹ ਪਰ ਉਹ ਜਿਹੜੀ ਸਜ਼ਾ ਜਾਵੈ ਤੇ ਦਿੱਤੇ ਪਰੋਲ ਤੇ ਆ ਇਹ ਸਰ ਜਿਹੜਾ ਪਿਸਤਲਰ ਰਿਕਵਰ ਹੋਇਆ ਵਾ ਇਹ ਦੇਸੀ ਹੈ ਕਿ ਜਾਂ ਇਹ ਨਹੀਂ ਇਹ ਜਿਹੜਾ ਪਿਸਤਲ ਹੈ ਜਿਹੜੇ ਨੰਬਰ ਤੋਂ ਜਿਸ ਨੇ ਜਹਾਂ ਦਿਲ ਸੂਸ ਹੋ ਰਿਹਾ ਹੈ ਨੰਬਰ ਲਾਇਸੈਂਸੀ ਹੈ ਅਸੀਂ ਉਹ ਹਲੇ ਦਰਸ਼ਕਤ ਕਰ ਰਹੇ ਆਂ ਕਿ ਦਾ ਨਹੀਂ ਦੇਸੀ ਨਹੀਂ ਹੈਗਾ ਇਹ ਤੁਜੀ ਨਾਲ ਜਿਹੜੇ ਦੁਆਰਾ ਜਿਹੜੇ ਦੋ ਜਿਹੜੇ ਵਕਤ ਦੇ ਵੀਕਲ ਵਰਤੇ ਰਹੇ ਉਹ ਹੀ ਪਕੜੇ ਆ ਇੱਕ ਸਪਲੈਂਡਰ ਸੀ ਇੱਕ ਮੋਟਰਸਪਲੈਂਡਰ ਸੀ ਇੱਕ ਪਲਸਰ ਸੀ ਸਰ ਜਿਹੜੇ ਹੋਰ ਬੰਦੇ ਤੁਸੀਂ ਕਹਿ ਰਹੇ ਕਿ ਜੇ ਫੜੇ ਜਾਣ ਵਾਲੇ ਨੇ ਉਹ ਲੋਕਲ ਨੇ ਕਿ ਜਾਂ ਉਹ ਕੋਈ ਵੀਐਸਏ ਟਾਈਪ ਦੇ ਬੰਦੇ ਨੇ ਉਹ ਇਸੇ ਟਾਈਪ ਦੇ ਬੰਦੇ ਨੇ ਲਗਭਗ ਪਿੰਡਾਂ ਦੇ ਬਟਾ ਨੇ ਉਹ ਹਾਂ ਤੁਹਾਨੂੰ ਡਿਸਕਲੋਜ਼ ਨਹੀਂ ਕਰਨੇ ਅਸੀਂ ਉਹ ਤੁਹਾਡੀ ਤੱਕ ਚੱਲ ਗਈ ਤੇ ਸਰ ਇਹਨਾਂ ਗੋਲੀ ਕਿਉਂ ਚਲਾਈ ਸੀ ਉਹ ਜਿਹੜੇ ਘਰ ਦੇ ਉੱਪਰ ਜਿਹੜੀ ਮਾਰੀਟਾਂ ਦਾ ਗੋਲ ਚਲਾਈ ਕਿਉਂ ਚਲਾਈ ਜਿਹੜੇ ਪਿੰਡ ਉਹ ਜਿਹੜੇ ਘਰ ਵਾਲੇ ਨੇ ਵੈਸੇ ਵਿਅਕਤੀ ਉਹਨਾਂ ਦੇ ਦੌਰਾਨ ਤਤਕਸ਼ ਇਹੋ ਜੀ ਕੋਈ ਵੀ ਜਿਹੜੀ ਨਾ ਗੱਲ ਸਾਹਮਣੇ ਨਹੀਂ ਲਿਆਂਦੀ ਤੇ ਇਸ ਟੌਪਿਕ ਤੇ ਉਹਦੇ ਵੀ ਤੁਹਾਡਾ ਮੇਨ ਹੈਡ ਹਾ ਟੌਪਿਕ ਇਹੀ ਹੈ ਗੋਲੀ ਕਿਉਂ ਚਲਾਣਾ ਉਹ ਹਰ ਅੰਡਰ ਤਤਕਸ਼ ਹੈਗਾ ਇੱਕ ਜਿਹੜਾ ਜਿਹੜਾ ਬੰਦਾ ਹਡਾ ਪકડਣਾ ਬਾਕੀ ਹੈ ਉਹ ਤੋਂ ਸਾਰੇ ਖਾਸ ਹੋ ਜਾਣਗੇ ਜਦੋਂ ਵੀ ਇਹੋ ਜੀ ਗੱਲ ਸਾਹਮਣੇ ਇਹ ਤੁਹਾਡੇ ਨੋਸ਼ ਗਿਆ ਹੋਵੇ E